ਇੱਕ ਗਰੀਬ ਨੂੰ 5 ਕਿਲੋ 7 ਕਿਲੋ ਕਣਕ ਤੇ ਮਿਲਦੀ ਕਿੰਨੇ ਚਿਰ ਬਾਅਦ ਆ? 8 ਮਹੀਨੇ ਬਾਅਦ, 9 ਮਹੀਨੇ ਬਾਅਦ। ਇੱਕ ਮਹੀਨਾ ਮਿਲਦੀ ਆ, ਦੂਜੇ ਮਹੀਨੇ ਉਹ ਵੀ ਨਹੀਂ ਮਿਲਦੀ। ਬਹੁਤ ਮਾੜੀ ਹਾਲਾਤ ਆ ਸਰਕਾਰ ਦੀ। ਜਿੱਥੇ ਰਿਸ਼ਵਤਖੋਰੀ ਦੇ ਵਿੱਚ 500 ਰੁਪਏ 'ਚ ਕੰਮ ਹੁੰਦਾ ਸੀ, ਅੱਜ 5-5 ਹਜ਼ਾਰ 'ਚ ਹੋਣ ਲੱਗ ਪਿਆ। ਜਿਹੜਾ 5000 'ਚ ਹੁੰਦਾ ਸੀ, ਉਹ 50,000 'ਚ ਹੋਣ ਲੱਗ ਪਿਆ। ਕੋਈ ਹਾਲਾਤ ਹੈ ਹੀ ਨਹੀਂ ਵਧੀਆ। ਮੇਰੇ ਚਿਹਰੇ ਦੇ ਉੱਤੇ ਖੁਸ਼ੀ ਦੀਂਹਦੀ ਤੁਹਾਨੂੰ? ਜਾ ਕੇ ਉਹਨਾਂ ਵੱਲ ਜਾ ਕੇ ਵੇਖ ਲਿਓ, ਉਹਨਾਂ ਦੇ ਚਿਹਰੇ 'ਤੇ ਤਾਂ ਖੁਸ਼ੀ ਵੀ ਹੈ ਨਹੀਂ, ਮੂੰਹ ਤੋਂ ਮੱਖੀਆਂ ਨਹੀਂ ਉੱਡਦੀਆਂ ਉਹਨਾਂ ਦੇ। ਸੰਗਤ ਦੇ ਵਿੱਚ ਪਰਮੇਸ਼ਰ ਦਾ ਵਾਸਾ। ਤਾਂ ਜਦੋਂ ਮੈਂ ਡੋਰ ਟੂ ਡੋਰ ਜਾਂਦਾ ਤੇ ਲੋਕ ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ ਨੇ, ਪ੍ਰਧਾਨ ਜੀ ਘਬਰਾਇਓ ਨਾ, ਨਾਲ ਆ ਤੁਹਾਡੇ, ਅਸੀਂ ਝੰਡੇ ਡੰਡੇ ਨੂੰ ਵੋਟ ਨਹੀਂ ਪਾਉਣੀ, ਵੋਟ ਪਾਉਣੀ ਆ ਅਸੀਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ live Tej channel. ਮੈਂ ਹਾਂ ਅਜੇ। ਗੱਲ ਕਰਦੇ ਹਾਂ ਨਗਰ ਨਿਗਮ ਚੋਣਾਂ ਦੀਆਂ, ਜਿੱਥੇ ਲੁਧਿਆਣਾ ਦੇ ਵਾਰਡ ਨੰਬਰ 40 ਵਿੱਚੋਂ ਕਾਂਗਰਸੀ ਉਮੀਦਵਾਰ ਬਲਦੇਵ ਸਿੰਘ ਜੀ ਨੇ ਔਰ ਅਸੀਂ ਤੁਹਾਨੂੰ ਦੱਸ ਦਈਏ, ਇਹ ਹਮੇਸ਼ਾ ਤੋਂ ਹੀ simarjit singh bains ਦੇ ਨਾਲ ਰਹੇ ਨੇ ਜੀ। simarjit singh bains ਜਿਹੜੇ ਹੈਗੇ, ਉਹਨਾਂ ਨੇ ਜਦੋਂ ਵੀ ਕੋਈ ਲੋਕਾਂ ਵਾਸਤੇ ਕੰਮ ਕੀਤਾ ਹੈ, ਹਮੇਸ਼ਾ ਉਹਨਾਂ ਦੇ ਨਾਲ ਉਚੇਚੇ ਤੌਰ 'ਤੇ ਖੜ੍ਹੇ ਰਹੇ ਨੇ ਅਤੇ ਕੋਈ ਵੀ ਸਮਾਜ ਸੇਵਾ ਹੋਵੇ, ਚਾਹੇ ਧਰਨਾ ਪ੍ਰਦਰਸ਼ਨ ਹੋਣ, ਬਲਦੇਵ ਜੀ ਹਮੇਸ਼ਾ ਨਾਲ ਦਿਸੇ ਨੇ। ਅਤੇ ਬਹੁਤ ਤੁਸੀਂ ਪੁਰਾਣੇ ਬੈਂਸਾ ਬ੍ਰਦਰ ਨਾਲ ਚੱਲ ਰਹੇ ਹੋ ਅਤੇ ਜਿਹੜਾ ਹੁਣ ਤੁਹਾਨੂੰ ਮੌਕਾ ਦਿੱਤਾ ਗਿਆ ਹੈਗਾ ਵਾਰਡ ਨੰਬਰ 40 ਤੋਂ ਐਜ਼ ਪਰ ਉਮੀਦਵਾਰ ਦੇ ਤੌਰ 'ਤੇ, ਕਿਸ ਤਰ੍ਹਾਂ ਦੇਖਦੇ ਹੋ ਵੀ ਤੁਹਾਨੂੰ ਜਿਹੜਾ ਹੁੰਗਾਰਾ ਮਿਲ ਰਿਹਾ ਕਾਂਗਰਸ ਦੇ ਵਿੱਚੋਂ, ਕਿੱਦਾਂ ਹੈਗਾ ਆਮ ਪਬਲਿਕ ਦਾ?
ਸਭ ਤੋਂ ਪਹਿਲਾਂ ਨਵਤੇਜ ਚੈਨਲ ਵਾਲੇ ਤੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਸੋ ਹੰਗਾਰਾ ਬਹੁਤ ਵਧੀਆ, ਬਾਬੇ ਦੀ ਅਪਾਰ ਕਿਰਪਾ, ਅਪਾਰ ਕਿਰਪਾ, ਕਿਉਂਕਿ ਸਾਡੀ ਇਹ ਜਿਹੜੀ ਪਾਰਟੀ ਆ ਚੜ੍ਹਦੀ ਕਲਾ ਵਾਲੀ ਪਾਰਟੀ ਆ। ਸਰਦਾਰ ਸਿਮਰਜੀਤ ਸਿੰਘ ਜੀ ਬੈਂਸ, ਰਾਜਾ ਵੜਿੰਗ ਜੀ, ਜਿਨ੍ਹਾਂ ਦੇ ਕੰਮਾਂ ਤੋਂ ਲੋਕ ਭਲੀ ਭਾਂਤ ਜਾਣਦੇ ਨੇ ਅਤੇ ਉਹਨਾਂ ਨੂੰ ਪਤਾ ਕਿ ਜਿਹੜੇ ਸਾਡੇ ਨਾਲ ਦੇ ਸਾਥੀ ਨੇ, ਇਹ ਵੀ ਕੰਮ ਧੜੱਲੇ ਨਾਲ ਕਰਨਾ ਜਾਣਦੇ ਨੇ। ਸੋ ਵਧੀਆ ਤਰੀਕੇ ਨਾਲ ਸਮਾਜ ਦੀ ਸੇਵਾ ਕਰਾਂਗੇ ਜਿੱਤ ਕੇ। ਜਿੱਥੇ ਜਿੱਥੇ ਕਿਤੇ ਸਮਾਜ ਦੇ ਵਿੱਚ ਲੋੜ ਆ, ਜਿੱਥੇ ਜਿੱਥੇ ਜਾਣ ਦੀ ਲੋੜ ਆ, ਵਿਕਾਸ ਦੀ ਲੋੜ ਆ, ਉੱਥੇ ਅਸੀਂ ਪਹਿਲ ਦੇ ਆਧਾਰ ਦੇ ਉੱਤੇ ਕੰਮ ਕਰਾਂਗੇ।
ਤੁਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਹੋ ਡੇਲੀ, ਤੁਸੀਂ ਡੋਰ ਟੂ ਡੋਰ ਵੀ ਜਾ ਰਹੇ ਹੋ, ਕੀ ਸੁਣਨ ਨੂੰ ਮਿਲ ਰਿਹਾ ਲੋਕਾਂ ਕੋਲੋਂ? ਮਤਲਬ ਕਿ ਜਿਹੜੀ ਮੌਜੂਦਾ ਸਰਕਾਰ ਹੈ ਉਹਦੇ ਵਾਸਤੇ ਹੈਗਾ ਜਾਂ ਪੁਰਾਣੀ ਜਿਨ੍ਹਾਂ ਨੇ ਕੰਮ ਕੀਤਾ ਉਹਨਾਂ ਵਾਸਤੇ, ਕੀ ਚੀਜ਼ ਸੁਣਨ ਨੂੰ ਖਾਸ ਮਿਲ ਰਹੀ ਹੈ?
ਸਰਕਾਰ ਦੀ ਗੱਲ ਕਰਦਾ, ਸਰਕਾਰ ਤੋਂ ਲੋਕ ਦੁਖੀ ਨੇ ਬਹੁਤ ਜ਼ਿਆਦਾ। ਕੰਨੋਂ ਕੰਨੀ ਲੋਕਾਂ ਨੇ ਇਹ ਤਹੱਈਆ ਕਰ ਲਿਆ ਹੋਇਆ ਵੀ ਜੇ ਅੱਜ ਉਮੀਦਵਾਰ ਜਿਤਾਉਣੇ ਨੇ ਤਾਂ ਉਹ ਕਾਂਗਰਸ ਪਾਰਟੀ ਦੇ ਜਿਤਾਉਣੇ ਨੇ, ਕਿਉਂਕਿ ਇਹਨਾਂ ਦੇ ਜਿਹੜੇ ਕੰਮ ਸੀ, ਜਿਹੜੇ ਇਹਨਾਂ ਨੇ ਲੋਕਾਂ ਨੂੰ ਲਾਰੇ ਲਾਏ, ਲੋਕਾਂ ਨੂੰ ਭੁਲੇਖਿਆਂ ਦੇ ਵਿੱਚ ਰੱਖਿਆ, ਲੋਕਾਂ ਨੂੰ ਭਰਮਾਂ ਦੇ ਵਿੱਚ ਰੱਖਿਆ। ਕਿਸੇ ਨੂੰ ਕਹਿ ਤਾ ਤੈਨੂੰ 1000 ਰੁਪਈਆ ਮੈਂ ਤਨਖਾਹ, 1000 ਰੁਪਈਆ ਜਿਹੜਾ ਵਾ ਉਹ ਮਹੀਨੇ ਦਾ ਲੇਡੀਜ਼ ਨੂੰ ਆਊਗਾ, ਇਸਤਰੀਆਂ ਨੂੰ ਆਊਗਾ, ਉਹ ਧੋਖੇ ਦੇ ਵਿੱਚ ਉਹ ਰੱਖਿਆ। ਅੱਜ ਉਹ ਠੱਗੇ ਠੱਗੇ ਸਾਰੇ ਮਹਿਸੂਸ ਕਰ ਰਹੇ ਨੇ ਵੀ ਇਹਨਾਂ ਦੇ ਨਾਲ ਹਮੇਸ਼ਾ ਇਹਨਾਂ ਨੇ ਠੱਗੀ ਮਾਰਨ ਵਾਲਾ ਕੰਮ ਕੀਤਾ।
ਜੋ ਰਾਸ਼ਨ ਕਾਰਡ ਪਿਛਲੀਆਂ ਸਰਕਾਰਾਂ ਨੇ ਬਣਾਏ ਸੀਗੇ ਗਰੀਬ ਤਬਕੇ ਦੇ, ਆਟਾ ਦਾਲ ਸਕੀਮ ਵੀ ਜਾਰੀ ਰਹੀਆਂ ਸੀਗੀਆਂ, ਬਹੁਤ ਰਹੀਆਂ ਸੀ, ਲੇਕਿਨ ਐਟ ਪ੍ਰੈਜੈਂਟ ਜਿਹੜੀ ਮੌਜੂਦਾ ਸਰਕਾਰ ਹੈ, ਇਹਨਾਂ ਵੱਲੋਂ ਕਿਤੇ ਨਾ ਕਿਤੇ ਉਹ ਲੋਕਾਂ ਕੋਲੋਂ ਉਹ ਜਿਹੜੇ ਹੱਕ ਹੈ ਖੋਹ ਲਿੱਤੇ ਗਏ ਨੇ। ਕਾਫੀ ਰਾਸ਼ਨ ਕਾਰਡ ਜਿਹੜੇ ਹੈਗੇ ਡਿਸਟਰੋਏ ਕੀਤੇ ਗਏ ਨੇ।
ਰਾਸ਼ਨ ਕਾਰਡ ਦੀ ਤੁਸੀਂ ਖੋਹਣ ਦੀ ਗੱਲ ਕੀਤੀ ਆ, ਅਸਲ 'ਚ ਹੈ ਕੀ ਆ, ਇੱਕ ਗਰੀਬ ਨੂੰ 5 ਕਿਲੋ 7 ਕਿਲੋ ਕਣਕ ਤੇ ਮਿਲਦੀ ਕਿੰਨੇ ਚਿਰ ਬਾਅਦ ਆ? 8 ਮਹੀਨੇ ਬਾਅਦ, 9 ਮਹੀਨੇ ਬਾਅਦ।
ਇੱਕ ਮਹੀਨਾ ਮਿਲਦੀ ਆ, ਦੂਜੇ ਮਹੀਨੇ ਉਹ ਵੀ ਨਹੀਂ ਮਿਲਦੀ। ਇਸ ਕਰਕੇ ਬਹੁਤ ਮਾੜੀ ਹਾਲਾਤ ਆ ਸਰਕਾਰ ਦੀ। ਜਿੱਥੇ ਰਿਸ਼ਵਤਖੋਰੀ ਦੇ ਵਿੱਚ 500 ਰੁਪਏ 'ਚ ਕੰਮ ਹੁੰਦਾ ਸੀ, ਅੱਜ 5-5 ਹਜ਼ਾਰ 'ਚ ਹੋਣ ਲੱਗ ਪਿਆ। ਜਿਹੜਾ 5000 'ਚ ਹੁੰਦਾ ਸੀ, ਉਹ 50,000 'ਚ ਹੋਣ ਲੱਗ ਪਿਆ। ਕੋਈ ਹਾਲਾਤ ਹੈ ਹੀ ਨਹੀਂ ਵਧੀਆ।
ਜਿਹੜੀ ਹੁਣ ਗੱਲ ਕਰੀਏ, ਰਜਿਸਟਰੀਆਂ ਨੂੰ ਐਨਓਸੀ ਉਹਨਾਂ ਨੇ ਕਿਹਾ ਸੀਗਾ, ਉਸ ਤੋਂ ਬਾਅਦ ਤੁਸੀਂ ਕੋਈ ਇਸ ਤਰ੍ਹਾਂ ਦਾ ਚੀਜ਼ ਸੁਣੀ ਹੈਗੀ ਹੈ ਵੀ ਜਿਹਦੇ ਵਿੱਚ ਪੈਸੇ ਮੰਗੇ ਗਏ ਹੋਣ?
ਤੁਸੀਂ ਸਾਰੇ ਸਮਝਦਾਰ ਹੋ, ਤੁਸੀਂ ਜਾ ਕੇ ਵੇਖਿਓ। ਤੁਸੀਂ ਕਿਸੇ ਦਿਨ ਤਹਿਸੀਲਦਾਰ ਤੇ ਉੱਥੇ ਖੜ੍ਹ ਕੇ, ਤਹਿਸੀਲ ਦੇ ਮੂਹਰੇ ਵੇਖ ਲਿਓ ਖੜ੍ਹ ਕੇ, ਲੋਕ ਤਰਾਸ ਤਰਾਸ ਕਰਦੇ ਪਏ ਨੇ। ਹੋ ਹੀ ਨਹੀਂ ਰਹੀਆਂ ਰਜਿਸਟਰੀਆਂ। ਅੰਦਰ ਖਾਤੇ ਪੈਸੇ, ਪੈਸੇ ਵਾਲਾ ਰਜਿਸਟਰੀ ਕਰਾ ਲਵੇ, ਦੂਜਾ ਤਾਂ ਵਿਚਾਰਾ ਖੜ੍ਹਾ ਰਹਿੰਦਾ ਉੱਥੇ। ਕਾਹਦੀ ਐਨਓਸੀ ਮੁਫਤ ਕੀਤੀ ਇਹਨਾਂ ਨੇ?
ਹੁਣ ਆਪਾਂ ਮੁੜ ਆਪਾਂ ਵਾਰਡਾਂ ਦੇ ਉੱਤੇ ਆ ਜਾਈਏ। ਵਾਰਡ 40 ਤੁਹਾਡਾ ਹੈਗਾ, ਹਲਕਾ ਆਤਮਨਗਰ ਦੇ ਵਿੱਚ ਪੈਂਦਾ ਹੈ। ਜੇ ਗੱਲ ਕਰਦੇ ਹਾਂ ਆਪਾਂ ਸਾਊਥ ਦੀ, ਸਾਊਥ ਦੇ ਵਿੱਚ ਵੀ ਕਾਂਗਰਸੀ ਨੇਤਾ ਹੈ ਕਿ ਵੱਡੇ ਲੀਡਰ ਹੈਗੇ, ਉਹਨਾਂ ਨੇ ਪਰਸੋਂ ਰਾਤ ਲਾਈਵ ਹੋ ਕੇ ਕੋਈ ਇਸ ਤਰ੍ਹਾਂ ਦੀ ਉੱਚੀ ਨੀਵੀਂ ਗੱਲ ਕੀਤੀ ਹੈ ਜਿਹੜੀ ਸਿੱਧੇ ਤੌਰ ਤੇ ਨਾਮ ਨਹੀਂ ਲਿਆ ਗਿਆ ਲੇਕਿਨ ਟਾਰਗੇਟ ਕੀਤਾ ਗਿਆ ਹੈਗਾ।
ਆਹ ਜਿਹੜੀਆਂ ਗੱਲਾਂ ਨਾ ਵੇਖੋ, ਜੇ ਨਾਮ ਨਹੀਂ ਲਿਆ ਗਿਆ, ਟਾਰਗੇਟ ਕਰਤਾ, ਇਹ ਬੰਦੇ ਨੂੰ ਸਮਝਣਾ ਚਾਹੀਦਾ ਯਾਰ, ਇਹੋ ਜਿਹੀਆਂ ਗੱਲਾਂ ਕਰਨੀਆਂ ਬਾਹਲੀਆਂ ਵਧੀਆ ਨਹੀਂ ਹੈਗੀਆਂ।
ਲੋਕਾਂ ਨੇ ਕਮੈਂਟ ਅਸੀਂ ਪੜ੍ਹੇ ਸੀ ਉਹਨਾਂ ਦੇ ਜਿਹੜੇ ਲਾਈਵ ਕੀਤਾ ਸੀਗਾ, ਉਹਦੇ ਵਿੱਚ ਉਹਨਾਂ ਨੂੰ ਸ਼ਬਦਾਵਲੀ ਜਿਹੜੀ ਵਰਤੀ ਗਈ ਅਸੀਂ ਦੱਸ ਨਹੀਂ ਸਕਦੇ।
ਪਾਰਟੀ ਜਿਹੜੀ ਹੈ ਨਾ, ਪਾਰਟੀ ਨੂੰ ਮਾਂ ਦੇ ਨਾਂ ਵਜੋਂ ਜਾਣਿਆ ਜਾਂਦਾ, ਅਤੇ ਜਿਹੜੀ ਮਾਂ ਪਾਰਟੀ ਦੇ ਵਿੱਚ ਰਹੀਏ, ਉਸ ਪਾਰਟੀ ਦਾ ਕਦੇ ਵੀ ਮਾੜਾ ਨਹੀਂ ਸੋਚਣਾ ਚਾਹੀਦਾ। ਪਾਰਟੀ ਹਰ ਵਰਕਰ ਦਾ ਮਾਣ ਸਤਿਕਾਰ ਕਰਦੀ ਆ। ਹੁਣ ਮੈਂ ਤੁਹਾਡੇ ਸਾਹਮਣੇ ਬੈਠਾ ਤਾਂ ਮੈਨੂੰ ਮਾਣ ਸਤਿਕਾਰ ਦਿੱਤਾ ਟਿਕਟ ਦਾ ਉਹਨਾਂ ਨੇ। ਜਿੱਤ ਪਰਮੇਸ਼ਰ ਦੇ ਹੱਥ ਆ, ਪਰਮੇਸ਼ਰ ਨੇ ਜਿਤਾਉਣੀ ਆ, ਪਬਲਿਕ ਨੇ ਜਿਤਾਉਣੀ ਆ। ਪਰਮੇਸ਼ਰ ਦੇ ਵਿੱਚ, ਸੰਗਤ ਦੇ ਵਿੱਚ ਪਰਮੇਸ਼ਰ ਦਾ ਵਾਸਾ। ਤਾਂ ਜਦੋਂ ਮੈਂ ਡੋਰ ਟੂ ਡੋਰ ਜਾਂਦਾ ਤਾਂ ਲੋਕ ਮੇਰੇ ਕੰਨ ਦੇ ਵਿੱਚ ਆ ਕੇ ਕਹਿੰਦੇ ਨੇ, ਪ੍ਰਧਾਨ ਜੀ ਘਬਰਾਇਓ ਨਾ, ਨਾਲ ਆ ਤੁਹਾਡੇ, ਅਸੀਂ ਝੰਡੇ ਡੰਡੇ ਨੂੰ ਵੋਟ ਨਹੀਂ ਪਾਉਣੀ, ਵੋਟ ਪਾਉਣੀ ਆ ਅਸੀਂ ਤੁਹਾਨੂੰ। ਤਾਂ ਮੈਂ ਉਹਨਾਂ ਸੰਗਤਾਂ ਦਾ, ਉਹਨਾਂ ਲੋਕਾਂ ਦਾ ਧੰਨਵਾਦ ਕਰਦਾ ਜਿਹੜੇ ਮੇਰਾ ਇੰਨਾ ਹੌਸਲਾ ਵਧਾਈ ਕਰ ਰਹੇ ਨੇ।
ਕਿਸ ਤਰ੍ਹਾਂ ਦੇਖ ਰਹੇ ਹੋ ਜਿਹੜਾ ਵਾਰਡ ਨੰਬਰ 40 ਹੈਗਾ, ਜੀ ਤੋੜ ਮਿਹਨਤ ਵੀ ਕਰ ਰਹੇ ਹੋ, ਦੂਸਰੀ ਵੀ ਜਿਹੜੇ ਵਿਰੋਧੀ ਪਾਰਟੀਆਂ ਦੇ ਨੁਮਾਇੰਦੇ ਹੈਗੇ ਉਹ ਵੀ ਬੜੀ ਜੀ ਤੋੜ ਮਿਹਨਤ ਕਰ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜੀ ਆਹ ਸੀਟ ਹੈਗੀ ਹੈ ਤੁਹਾਡੀ ਗੋਦੀ 'ਚ ਆਏਗੀ?
ਮੇਰੇ ਚਿਹਰੇ ਦੇ ਉੱਤੇ ਖੁਸ਼ੀ ਦੀਂਹਦੀ ਤੁਹਾਨੂੰ? ਜਾ ਕੇ ਉਹਨਾਂ ਵੱਲ ਜਾ ਕੇ ਵੇਖ ਲਿਓ, ਉਹਨਾਂ ਦੇ ਚਿਹਰੇ 'ਤੇ ਤਾਂ ਖੁਸ਼ੀ ਵੀ ਹੈ ਨਹੀਂ, ਮੂੰਹ ਤੋਂ ਮੱਖੀਆਂ ਨਹੀਂ ਉੱਡਦੀਆਂ ਉਹਨਾਂ ਦੇ। ਬਾਬੇ ਦੀ ਫੁੱਲ ਕਿਰਪਾ।
ਕਈਆਂ ਕੋਲ ਤਾਂ ਅਸੀਂ ਵੀ ਗਏ ਹੈਗੇ ਹਾਂ, ਲੇਕਿਨ ਕਹਾਵਤ ਇਹ ਹੈ ਵੀ ਜਿੱਥੇ ਜਾ ਕੇ ਬੈਠੀਏ ਉਹ ਕਹਿੰਦਾ ਮੈਂ ਜਿੱਤ ਗਿਆ।
ਵੇਖੋ, ਗੱਲ ਤਾਂ ਤੁਹਾਡੀ ਗੱਲ ਸਹੀ ਆ, ਪਰ ਗੱਲ ਇਹ ਆ ਵੀ ਹੁਣ ਤੁਸੀਂ ਮੀਡੀਆ ਵਾਲੇ ਹੋ, ਤੁਹਾਨੂੰ ਸਭ ਤੋਂ ਪਹਿਲਾਂ ਪਤਾ ਵੀ ਜਿੱਤਣਾ ਕਿਹਨੇ ਆ। ਪਤਾ ਤੁਹਾਨੂੰ ਵੀ ਆ। ਜੇ ਤੁਸੀਂ ਇਹ ਗੱਲ ਕਹੋ ਵੀ ਸਾਨੂੰ ਨਹੀਂ ਪਤਾ, ਪਤਾ ਤੁਹਾਨੂੰ ਵੀ ਆ। ਇਸ ਕਰਕੇ ਇਹ ਜਿਹੜੀਆਂ ਗੱਲਾਂ ਹੁੰਦੀਆਂ ਨਾ, ਜਿਹੜਾ ਕਰਦਾ ਨਾ ਵੀ ਮੈਂ ਜਿੱਤ ਗਿਆ, ਫਲਾਣਾ ਜਿੱਤ ਗਿਆ, ਉਹ ਹੋ ਗਿਆ, ਜੇ ਹੋ ਗਿਆ, ਇਹ ਜਿੱਤਾਂ ਤਾਂ ਸਭ ਮੇਰੇ ਮੁਤਾਬਕ ਤਾਂ ਪਰਮੇਸ਼ਰ ਦੇ ਹੱਥ ਆ।
ਤੇ ਲਾਸਟ ਮੇਰਾ ਸਵਾਲ ਇਹੀ ਹੈ, ਲੋਕਾਂ ਨੂੰ ਕੀ ਅਪੀਲ ਕਰੋਗੇ ਜਿਹੜੇ ਤੁਹਾਡੇ ਵਾਰਡ ਦੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਬਾਰ-ਬਾਰ ਮਿਲ ਰਹੇ ਜਾ ਕੇ?
ਮੈਂ ਸਾਰੇ ਲੋਕਾਂ ਨੂੰ ਅਪੀਲ ਕਰਦਾ, ਕਾਂਗਰਸ ਪਾਰਟੀ ਹੱਕ ਅਤੇ ਸੱਚ 'ਤੇ ਪਹਿਰਾ ਦੇਣ ਵਾਲੀ ਪਾਰਟੀ ਆ।
ਗਰੀਬ ਤੇ ਗਊ ਦੀ ਰੱਖਿਆ ਕਰਨ ਵਾਲੀ ਪਾਰਟੀ ਆ ਇਹ। ਸੋ ਵੱਧ ਤੋਂ ਵੱਧ ਵੋਟਾਂ ਪਾ ਕੇ, ਜਿੱਥੇ ਜਿੱਥੇ ਵੀ ਕੋਈ ਕਾਂਗਰਸ ਦਾ ਕੈਂਡੀਡੇਟ ਖੜਾ ਵਾ, ਜਿੱਥੇ ਜਿੱਥੇ ਵੀ ਖੜਾ, ਉੱਥੇ ਵੱਧ ਤੋਂ ਵੱਧ ਹੱਥ ਪੰਜੇ ਤੇ ਵੋਟਾਂ ਪਾ ਕੇ ਇਹਨੂੰ ਜਿਤਾਓ। ਕੰਮਾਂ ਦੀ ਤੇ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਰਹਿਣ ਦੇਣੀ।
ਕੰਮ ਨੂੰ ਲੈ ਕੇ ਹੀ ਜਿਹੜੇ ਵੋਟ ਬੈਂਕ ਮਜ਼ਬੂਤ ਕੀਤਾ ਜਾਂਦਾ ਹੈਗਾ, ਲੋਕਾਂ ਜਿਹੜੇ ਪੈਂਡਿੰਗ ਕੰਮ ਹੈਗੇ ਆ। ਇਹ ਸੀਗੇ ਬਲਦੇਵ ਸਿੰਘ, ਜਿਹੜੇ ਕਾਂਗਰਸੀ ਉਮੀਦਵਾਰ ਨੇ ਵਾਰਡ ਨੰਬਰ 40 ਤੋਂ। ਦੇਖਣਾ ਇਹ ਹੋਏਗਾ 21 ਤਰੀਕ ਜਿਹੜਾ ਹੈਗਾ ਵੋਟ ਪੈਂਦੀ ਹੈ, ਉਸ ਤੋਂ ਬਾਅਦ ਜਿਹੜੇ ਰੁਝਾਨ ਕੀ ਆਉਂਦੇ ਨੇ, ਜਿੱਤ ਕਿਹਦੀ ਹੁੰਦੀ ਹੈ। ਵਾਰਡ ਨੰਬਰ 40 ਤੋਂ ਬਲਦੇਵ ਜੀ ਕਾਂਗਰਸ ਦੇ ਉਮੀਦਵਾਰ ਨੇ। ਤੁਸੀਂ ਦੇਖਦੇ ਰਹੋ live Tej channel.